ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਓ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ Gurbani katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ Gurbani katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਇੱਕ ਵਾਰ ਇੱਕ ਰਾਜਾ ਸੀ। ਉਸ ਦੇ ਸਮੇਂ ਸਾਰੇ ਰਾਜ ਦੇ ਲੋਕ ਬੜੇ ਸੁਖੀ ਸਨ, ਪਰ ਰਾਜ ਦਾ ਇੱਕ ਇਹ ਨਿਯਮ ਸੀ ਵੀ ਜਿਸ ਵੀ ਦਿਨ ਕੋਈ ਦਿਨ ਤਿਉਹਾਰ ਕੁਝ ਵੀ ਹੁੰਦਾ ਤਾਂ ਉਸ ਦਿਨ ਰਾਜ ਵਿੱਚ ਕੋਈ ਵੀ ਅੰਨ ਨਹੀਂ ਸੀ ਖਾਂਦਾ। ਉਹ ਹਿੱਸਾ ਬਚਾ ਕੇ ਅਗਲੇ ਦਿਨ ਦਾਨ ਕਰਿਆ ਕਰਦੇ ਸੀ। ਉੱਥੋਂ ਦਾ ਇੱਕ ਪੁਰਾਤਨ ਨਿਯਮ ਸੀ। ਉਸ ਸਮੇਂ ਇੱਕ ਦੇਵ ਨੇ ਰਾਜੇ ਦੀ ਪ੍ਰੀਖਿਆ ਲੈਣ ਲਈ ਇੱਕ ਔਰਤ ਦਾ ਰੂਪ ਧਾਰ ਕੇ ਤੇ ਸੜਕ ਤੇ ਬੈਠ ਕੇ ਰਾਜਾ ਉਧਰੋਂ ਦੀ ਲੰਘ ਰਿਹਾ ਸੀ। ਉਹ ਉਸ ਔਰਤ ਦਾ ਰੂਪ ਦੇਖ ਕੇ ਤੇ ਹੈਰਾਨ ਰਹਿ ਗਿਆ। ਰਾਜੇ ਨੇ ਪੁੱਛਿਆ, ਤੁਸੀਂ ਐਵੇਂ ਸੜਕ ਤੇ ਇਸੇ ਵੀ ਇਹ ਸੜਕ ਜਿਹੜੀ ਇਹਦੇ ਕੰਢੇ ਤੇ ਇਕੱਲੇ ਕਿਉਂ ਬੈਠੇ ਹੋ? ਅੱਗੋਂ ਔਰਤ ਨੇ ਕਿਹਾ, ਇਸ ਨਗਰ ਵਿੱਚ ਮੇਰਾ ਕੋਈ ਪਹਿਚਾਣਦਾ ਨਹੀਂ, ਮੈਂ ਕਿਸ ਤੋਂ ਮਦਦ ਮੰਗਾਂ? ਰਾਜਾ ਡੋਲ ਗਿਆ। ਕਹਿੰਦਾ, ਮੇਰੇ ਨਾਲ ਚੱਲ, ਮੇਰੇ ਰਾਜ ਮਹਿਲ ਵਿੱਚ ਰਾਣੀ ਬਣ ਕੇ ਰਹੀਂ, ਕਿਸੇ ਤੋਂ ਕਿਸੇ ਤਰ੍ਹਾਂ ਦੀ ਮਦਦ ਲੈਣ ਦੀ ਜ਼ਰੂਰਤ ਨਹੀਂ। ਉਹ ਔਰਤ ਕਹਿੰਦੀ, ਮੈਂ ਤੇਰੀ ਗੱਲ ਤਾਂ ਮੰਨਾਂਗੀ, ਪਰ ਜੇਕਰ ਤੂੰ ਮੈਨੂੰ ਆਪਣੇ ਰਾਜਪਾਟ ਦਾ ਅੱਧ ਸੌਂਪ ਦੇਵੇਂ। ਉਹ ਕਹਿੰਦਾ, ਠੀਕ ਹੈ, ਤੂੰ ਅੱਧ ਕੀ ਕਹਿੰਦੀ ਏ, ਮੈਂ ਤੈਨੂੰ ਸਾਰਾ ਰਾਜਪਾਟ ਹੀ ਆਪਣਾ ਸੌਂਪ ਦੇਣਾ। ਕਹਿੰਦੀ, ਠੀਕ ਹੈ, ਅਗਲੀ ਗੱਲ, ਮੈਂ ਜੋ ਵੀ ਬਣਾਵਾਂ ਤੈਨੂੰ ਉਹ ਚੀਜ਼ ਮੇਰੇ ਹੱਥੋਂ ਖਾਣੀ ਹੀ ਪਵੇਗੀ। ਕਹਿੰਦਾ, ਠੀਕ ਹੈ। ਅਗਲੇ ਹੀ ਦਿਨ ਉੱਥੇ ਇੱਕ ਤਿਉਹਾਰ ਸੀ, ਜਾਂ ਕਹਿ ਲਓ ਨਵਾਂ ਮਹੀਨਾ, ਨਵਾਂ ਦਿਨ ਜਾਂ ਕਿਸੇ ਚੀਜ਼ ਦੀ ਆਰੰਭਤਾ ਸੀ। ਹੁਣ ਸਾਰੇ ਨਗਰ ਨੇ ਕੁਝ ਨਹੀਂ ਸੀ ਖਾਣਾ। ਰਾਣੀ ਬਣਦੇ ਸਾਰ ਕਿਹਾ, ਅੱਜ ਸਾਰੇ ਘਰ ਪ੍ਰਸ਼ਾਦਾ ਬਣੇਗਾ, ਤੁਸੀਂ ਆਪਣੇ ਘਰ ਮੱਛੀ ਵੀ ਬਣਾਓ ਤੇ ਉਸ ਨੂੰ ਖਾਓ। ਰਾਜੇ ਨੂੰ ਵੀ ਖਾਣ ਲਈ ਕਿਹਾ ਤਾਂ ਰਾਜੇ ਨੇ ਕਿਹਾ, ਸਾਡਾ ਤਾਂ ਨਿਯਮ ਹੈ, ਅਸੀਂ ਨਹੀਂ ਖਾ ਸਕਦੇ, ਅੱਜ ਦਾ ਬਚਾ ਕੱਲ੍ਹ ਨੂੰ ਦਾਨ ਕਰਦੇ ਹਾਂ। ਦੂਜਾ, ਐਵੇਂ ਕਰਨ ਨਾਲ ਵੈਦ ਹਕੀਮ ਕਹਿੰਦੇ ਨੇ ਸਰੀਰ ਦੀਆਂ ਤੰਤਰ ਕਿਰਿਆ ਨੂੰ ਆਰਾਮ ਮਿਲਦਾ ਤੇ ਅਸੀਂ ਬਿਮਾਰੀਆਂ ਤੋਂ ਬਚਦੇ ਹਾਂ। ਤਾਂ ਰਾਣੀ ਨੇ ਕਿਹਾ, ਤੂੰ ਪਹਿਲਾਂ ਹੀ ਇਹ ਮੇਰੇ ਨਾਲ ਸ਼ਰਤ ਤੇ ਵਿਆਹ ਕੀਤਾ ਸੀ, ਮੈਂ ਜੋ ਖਾਣ ਨੂੰ ਕਵਾਂਗੀ ਤੂੰ ਅੱਗੋਂ ਖਾਏਂਗਾ, ਤੂੰ ਮਨਾ ਨਹੀਂ ਕਰੇਂਗਾ। ਉਹ ਕਹਿੰਦਾ ਵੀ ਮੈਂ ਖਾ ਨਹੀਂ ਸਕਦਾ। ਕਹਿੰਦੀ, ਫਿਰ ਤੇਰੇ ਵੱਡੇ ਪੁੱਤਰ ਦੇ ਮੈਂ ਪ੍ਰਾਣ ਹਰ ਲਵਾਂਗੀ। ਉਹ ਆਪਣੀ ਵੱਡੀ ਰਾਣੀ ਦੇ ਕੋਲ ਗਿਆ, ਜਾ ਕੇ ਉਹਨੂੰ ਸਾਰੀ ਗੱਲ ਦੱਸੀ। ਉਹ ਕਹਿੰਦੀ, ਇਹ ਧਰਮ ਨਾ ਛੱਡੀ ਵੀ ਜਿਹੜਾ ਦਾਨ ਕਰਨ ਦਾ ਇਹ ਕੰਮ ਨਾ ਛੱਡੀ, ਪੁੱਤਰ ਤਾਂ ਫਿਰ ਵੀ ਪ੍ਰਾਪਤ ਹੋ ਜਾਏਗਾ, ਐਵੇਂ ਲੋੜ ਤੋਂ ਵੱਧ ਖਾ ਫਿਰ ਪ੍ਰਜਾ ਬਿਮਾਰ ਵੀ ਹੋਵੇਗੀ, ਅੰਨ ਦਾ ਮਹੱਤਵ ਨਹੀਂ ਸਮਝ ਪਾਏਗੀ, ਦਾਨ ਦੀ ਭਾਵਨਾ ਛੱਡ ਦੇਵੇਗੀ। ਤੂੰ ਪੁੱਤਰ ਦੇ ਪ੍ਰਾਣ ਦੇ ਦੇ, ਪੁੱਤਰ ਤਾਂ ਫਿਰ ਵੀ ਹੋ ਜਾਏਗਾ, ਤੂੰ ਪ੍ਰਜਾ ਦਾ ਭਲਾ ਸੋਚ, ਉਹਨਾਂ ਨੂੰ ਅੰਨ ਦਾ ਮਹੱਤਵ ਸਿਖਾ, ਉਹਨਾਂ ਨੂੰ ਦਾਨ ਦੀ ਭਾਵਨਾ ਸਿਖਾ, ਦਾਨ ਨਾ ਛੱਡ ਦੇ।
ਐਵੇਂ ਉਹਨਾਂ ਦਾ ਕਰਮ ਹੀ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਕਿਸਮਤ ਦੇ ਦਰਵਾਜ਼ੇ ਖੋਲ੍ਹਦਾ। ਉਧਰ ਨਾ ਉਹਨਾਂ ਦਾ ਪੁੱਤਰ ਬਾਗ ਵਿੱਚ ਖੇਡਦਾ ਪਿਆ ਸੀ। ਉਹ ਖੇਡਦਾ ਖੇਡਦਾ ਆ ਕੇ ਤੇ ਮਾਂ ਦੀ ਗੋਦ ਵਿੱਚ ਬੈਠਣ ਲੱਗ ਗਿਆ। ਮਾਂ ਨੂੰ ਰੋਂਦੀ ਵੇਖ ਕੇ ਪੁੱਛਿਆ ਵੀ ਮਾਂ, ਤੁਹਾਨੂੰ ਕੀ ਹੋਇਆ? ਮਾਂ ਨੇ ਕੁਝ ਸਮੇਂ ਚੁੱਪ ਰਹਿ ਕੇ ਫਿਰ ਕਿਹਾ ਵੀ ਸਭ ਵਿਸਤਾਰ ਦੇ ਨਾਲ ਦੱਸਦਾ ਵੀ ਕੀ ਹੋਣਾ ਤੇ ਕੀ ਵਾਪਰਨਾ ਤੇ ਕੀ ਸ਼ਰਤ ਰੱਖੀ ਗਈ। ਤਾਂ ਪੁੱਤਰ ਨੇ ਕਿਹਾ, ਸਭ ਦੇ ਭਲੇ ਲਈ ਮੈਂ ਪ੍ਰਾਣ ਦੇ ਦੇਵਾਂਗੇ, ਇਹ 'ਚ ਕਿਹੜੀ ਵੱਡੀ ਗੱਲ ਹੈ, ਜਿਸ 'ਚ ਸਭ ਦਾ ਭਲਾ ਹੈ ਨਾ, ਮੈਂ ਆਪਣੇ ਪ੍ਰਾਣ ਦੇ ਦਾਂਗਾ। ਤਾਂ ਦੇਵ ਜੋ ਸਨ ਉਹ ਆਪਣੇ ਅਸਲੀ ਰੂਪ ਵਿੱਚ ਆ ਕੇ ਕਿਹਾ, ਮੈਂ ਤਾਂ ਤੇਰੀ ਪ੍ਰੀਖਿਆ ਲੈਣ ਆਇਆ ਸੀ, ਤੂੰ ਉਸ ਨੂੰ ਸਭ ਦਾ ਭਲਾ ਲੋਚਦਾ, ਤੇਰੇ ਮਨ ਅੰਦਰ ਸਭ ਦਾ ਭਲਾ ਹੈ, ਤੇਰੇ ਕਰਮ ਹੀ ਤੇਰਾ ਧਰਮ ਹੈ, ਤੂੰ ਕੁਝ ਵੀ ਮੰਗ, ਤੇਰੀ ਮੰਗ ਪੂਰੀ ਹੋਵੇਗੀ। ਤਾਂ ਉਸਨੇ ਕਿਹਾ, ਸੰਤ ਜੀ, ਮੇਰੇ ਕੋਲ ਤਾਂ ਸਭ ਕੁਝ ਪਰਮਾਤਮਾ ਦਾ ਦਿੱਤਾ ਹੋਇਆ, ਪਰਮਾਤਮਾ ਨੇ ਮੈਨੂੰ ਲੋੜ ਤੋਂ ਵੱਧ, ਮੇਰੀ ਸਮਰੱਥਾ ਤੋਂ ਵੱਧ ਮੈਨੂੰ ਨਿਵਾਜਿਆ ਹੋਇਆ। ਤੁਸੀਂ ਐਸਾ ਰਾਹ ਦੱਸੋ ਜੋ ਕਿਸੇ ਦੀ ਮਨ ਦੀ ਇੱਛਾ ਹੈ ਉਹ ਕਿਵੇਂ ਪੂਰਨ ਹੋਵੇ। ਤਾਂ ਉਹ ਮਨ ਦੀ ਇੱਛਾ ਪੂਰਨ ਕਰਨ ਲਈ ਉਹ ਕੀ ਕਰੇ? ਤਾਂ ਉਸ ਸਮੇਂ ਉਸ ਸੰਤ ਜੀ ਨੇ ਕਿਹਾ, ਨਾਰੀਅਲ ਨੂੰ ਸ਼ੀਸ਼ ਭੇਟਾ ਦੇ ਸਮਾਨ ਸਮਝਿਆ ਜਾਂਦਾ ਹੈ। ਜਿਸ ਵੀ ਦਿਨ ਤੁਹਾਡੇ ਕੋਲ ਹੋ ਸਕੇ ਉਸ ਦਿਨ ਤੁਸੀਂ ਸਵੇਰੇ ਉੱਠ ਇਸ਼ਨਾਨ ਕਰ ਪਰਮਾਤਮਾ ਦਾ ਨਾਮ ਜਪੋ, ਨਾਰੀਅਲ ਨੂੰ ਪ੍ਰਸ਼ਾਦ ਵਜੋਂ ਛਕੋ ਤੇ ਨਾਰੀਅਲ ਦੀ ਗਿਰੀ ਤੁਸੀਂ ਪ੍ਰਸ਼ਾਦ ਵਜੋਂ ਵੰਡੋ। ਭਾਵ ਤੁਸੀਂ ਆਪਣਾ ਜਿੱਥੇ ਵੀ ਤੁਸੀਂ ਸ਼ਰਧਾ ਭਾਵਨਾ ਉੱਥੇ ਤੁਸੀਂ ਨਾਰੀਅਲ ਭੇਟ ਕਰੋ। ਭਾਵ ਤੁਸੀਂ ਆਪਣਾ ਸਿਰ ਅਰਪਣ ਕਰਤਾ ਕਰ ਦਿੱਤਾ, ਭਾਵ ਤੁਸੀਂ ਆਪਣੀ ਹਉਮੈ ਜੋ ਹੈ ਉਹ ਤਿਆਗ ਦਿੱਤੀ ਤੇ ਉਸ ਦਿਨ ਆਪਣਾ ਪ੍ਰਸ਼ਾਦਾ ਪਾਣੀ ਦਾਨ ਵਜੋਂ ਕਿਸੇ ਨੂੰ ਦਵੋ। ਇਸ ਦੇ ਨਾਲ ਤੈਨੂੰ ਅੰਨ ਦਾ ਮਹੱਤਵ ਵੀ ਸਮਝ ਆਏਗਾ ਤੇ ਦਾਨ ਦੀ ਭਾਵਨਾ ਬਣੀ ਰਹੇਗੀ। ਤੈਨੂੰ ਦੂਸਰੇ ਦੀ ਭੁੱਖ ਵੇਖ ਕੇ ਦਰਦ ਹੋਵੇਗਾ, ਤੈਨੂੰ ਅੰਦਰ ਐਵੇਂ ਮਹਿਸੂਸ ਹੋਏਗਾ ਵੀ ਕਿਸੇ ਚੀਜ਼ ਦੀ ਘਾਟ ਹੈ ਤੇ ਤੂੰ ਕਿਸੇ ਦਾ ਦੁੱਖ ਸਮਝੇਗਾ ਤੇ ਆਪੇ ਫਿਰ ਤੂੰ ਕਦੀ ਮਾੜਾ ਕਰਮ ਨਹੀਂ ਕਰੇਗਾ। ਜੋ ਲੋੜਵੰਦ ਨੇ ਹਮੇਸ਼ਾ ਉਹਦੀ ਮਦਦ ਕਰ। ਭੁੱਖੇ ਰਹਿ ਪਰਮਾਤਮਾ ਨਹੀਂ ਮਿਲਦਾ। ਉਹਨੂੰ ਨਾਲ ਇਹ ਵੀ ਕਿਹਾ, ਇੱਕ ਗੱਲ ਯਾਦ ਰੱਖੀ, ਭੁੱਖੇ ਰਹਿ ਕੇ ਪਰਮਾਤਮਾ ਨਹੀਂ ਮਿਲਦਾ, ਪਰ ਇਸ ਨਾਲ ਤੁਹਾਡੇ ਵਿੱਚ ਦਾਨ ਦੀ ਭਾਵਨਾ ਵਧੇਗੀ ਤੇ ਤਿਲ ਮਾਤਰ ਵੀ ਦਾਨ ਕੀਤਾ ਮਨੁੱਖ ਦੇ ਭਾਗ ਖੋਲ੍ਹ ਦਿੰਦਾ। ਇਸ ਦਿਨ ਝੂਠ ਤੇ ਝੂਠ ਨੂੰ ਤਿਆਗ ਦਵੋ, ਫਿਰ ਹੌਲੀ ਹੌਲੀ ਆਪੇ ਜੀਭ ਤੇ ਸੱਚ ਆ ਜਾਵੇਗਾ ਤੇ ਜਿਸ ਦੀ ਜੀਭ ਤੇ ਹਮੇਸ਼ਾ ਸੱਚ ਰਹਿੰਦਾ ਉਹ ਫਿਰ ਆਪੇ ਹੀ ਉਹਦੀ ਮੂੰਹ ਚੋਂ ਨਿਕਲੀ ਹਰੇਕ ਗੱਲ ਪੂਰੀ ਹੋ ਜਾਂਦੀ ਹੈ। ਨਾਰੀਅਲ ਪ੍ਰਸ਼ਾਦ, ਨਾਰੀਅਲ ਤੇਰਾ ਸਿਰ ਹੈ ਜੋ ਤੂੰ ਆਪਣਾ ਕਿਸੇ ਦੇ ਅੱਗੇ ਭੇਟਾ ਕਰ ਦਿੱਤਾ, ਭਾਵ ਤੇਰੀ ਹਉਮੈ ਉਹ ਸਾਰੀ ਦੂਰ ਹੋ ਗਈ। ਕਿਉਂਕਿ ਇਹ ਸਾਰਾ ਦਿਨ ਜਦੋਂ ਤੂੰ ਥੋੜ੍ਹਾ ਜਿਹਾ ਪ੍ਰਸ਼ਾਦ ਵਜੋਂ ਨਾਰੀਅਲ ਵੀ ਖਾਏਗਾ ਤੇ ਉਹ ਸਾਰਾ ਦਿਨ ਤੈਨੂੰ ਤਾਕਤ ਦੇ ਕੇ ਰੱਖੇਗਾ। ਇਸ ਦਿਨ ਕਿਸੇ ਵੀ ਲੋੜਵੰਦ ਦੀ ਮਦਦ ਜ਼ਰੂਰ ਕਰੀ। ਆਪੇ ਮਨ ਅੰਦਰ ਨਿਮਰਤਾ ਤੇ ਜੋ ਤੂੰ ਕਿਸੇ ਲੋੜਵੰਦ ਦੀ ਮਦਦ ਕੀਤੀ ਨਾ, ਤਾਂ ਤੇਰੇ ਮਨ ਅੰਦਰ ਆਪੇ ਨਿਮਰਤਾ ਆ ਜਾਵੇਗੀ। ਜੋ ਵੀ ਮਹੀਨੇ ਵਿੱਚ ਇੱਕ ਵਾਰ ਵੀ ਕਰੇਗਾ ਉਸ ਦੀਆਂ ਸਾਰੀਆਂ ਇੱਛਾਵਾਂ ਪੂਰਨ ਹੋ ਜਾਣਗੀਆਂ। ਇਸ ਕਰਕੇ ਆਪਾਂ ਸਭ ਨੂੰ ਇਹ ਛੋਟੇ-ਛੋਟੇ ਕੰਮ, ਇਹ ਜੋ ਪੁਰਾਤਨ ਕਥਾਵਾਂ ਨੇ, ਇਹ ਆਪਣੇ ਲਈ ਸਨ ਤਾਂ ਕਿ ਆਪਣੇ ਅੰਦਰ ਅੰਨ ਦਾ ਮਹੱਤਵ ਸਮਝਿਆ ਜਾਵੇ। ਆਪਣੇ ਘਰਾਂ ਵਿੱਚ ਕਈ ਲੋਕ ਐਵੇਂ ਕਰਦੇ ਨੇ ਵੀ ਲੋੜ ਤੋਂ ਵੱਧ ਥਾਲੀ 'ਚ ਪਵਾ ਲਿਆ, ਜਿੰਨਾ ਕੁ ਖਾਣਾ ਬਾਕੀ ਛੂਟ ਜੂਠ ਛੱਡ ਦਿੱਤੀ।
ਕਦੀ ਵੀ ਝੂਠ ਨਾ ਛੱਡੋ, ਝੂਠ ਸਭ ਤੋਂ ਵੱਡਾ ਪਾਪ ਹੈ। ਓਨਾ ਕੋਈ ਪ੍ਰਸ਼ਾਦਾ ਲਵੋ ਜਿੰਨੀ ਕੁ ਤੁਹਾਨੂੰ ਭੁੱਖ ਹੈ। ਕਦੀ ਵੀ ਆਪਣਾ ਜੂਠਾ ਕਿਸੇ ਨੂੰ ਨਾ ਦੇਵੋ, ਹਮੇਸ਼ਾ ਸੱਚ ਬੋਲੋ। ਜਦੋਂ ਤੁਸੀਂ ਇਹ ਨਿੱਕੀਆਂ ਨਿੱਕੀਆਂ ਗੱਲਾਂ ਵੱਲ ਧਿਆਨ ਦੇਣ ਲੱਗੇ, ਤੁਹਾਡੀ ਜ਼ਿੰਦਗੀ 'ਚ ਬਦਲਾਵ ਆਉਣਾ ਲਾਜ਼ਮੀ ਹੈ। ਇਹਨਾਂ ਗੱਲਾਂ ਨੂੰ ਜਿਸ ਘਰ ਨੇ ਵੀ ਆਪਣੀ ਜ਼ਿੰਦਗੀ 'ਚ, ਆਪਣੇ ਪਰਿਵਾਰ ਦੇ ਵਿੱਚ ਅਪਣਾ ਲਿਆ ਨਾ, ਉਸ ਘਰ ਦੀ ਕਾਇਆ ਪਲਟ ਜ਼ਰੂਰ ਹੁੰਦੀ। ਤੁਸੀਂ ਇੱਕ ਨਿਯਮ ਦੇ ਨਾਲ ਇੱਕੀ ਦਿਨ ਆਪਣੇ ਘਰ ਇਹ ਕਰਕੇ ਦੇਖ ਲਓ। ਜਿੰਨਾ ਕੁ ਪ੍ਰਸ਼ਾਦਾ ਚਾਹੀਦਾ ਓਨਾ ਹੀ ਥਾਲੀ ਵਿੱਚ ਪਾਓ। ਝੂਠ ਕਿਸੇ ਨੂੰ ਨਾ ਦੇਵੋ, ਝੂਠ ਜਮਾ ਨਾ ਬੋਲੋ। ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਕੇ ਬਾਣੀ ਪੜ੍ਹੋ। ਉਸ ਤੋਂ ਉਪਰੰਤ ਜਦੋਂ ਬਾਣੀ ਪੜ੍ਹੋ, ਕੋਲ ਜਲ ਰੱਖੋ, ਉਹ ਜਲ ਵੀ ਛਕੋ। ਕਿਸੇ ਲੋੜਵੰਦ ਦੀ ਮਦਦ ਕਰੋ, ਭਾਵੇਂ ਅੰਨ ਦੇ ਰੂਪ ਵਿੱਚ, ਭਾਵੇਂ ਪ੍ਰਸ਼ਾਦੇ ਦੇ ਰੂਪ ਵਿੱਚ, ਜਿਸ ਤਰ੍ਹਾਂ ਦੀ ਕਿਸੇ ਨੂੰ ਮਦਦ ਆਪਣੀ ਸਮਰੱਥਾ ਦੇ ਅਨੁਸਾਰ। ਜਦੋਂ ਤੁਸੀਂ ਐਵੇਂ ਕਰੋਗੇ, ਤੁਸੀਂ ਦੇਖਿਓ ਤੁਹਾਡੇ ਘਰ ਬਰਕਤ ਆਪ ਆ ਕੇ ਵਾਸ ਕਰੇਗੀ। ਆਪਣੇ ਵਿੱਚੋਂ ਕਈਆਂ ਦਾ ਇਹ ਹੁੰਦਾ ਨਾ ਕਿ ਮਨ ਦੀ ਇੱਛਾ ਨਹੀਂ ਪੂਰੀ ਹੁੰਦੀ, ਤਾਂ ਉਹ ਇਹ ਕਾਰਜ ਜ਼ਰੂਰ ਕਰਕੇ ਵੇਖੋ, ਦਿਨਾਂ ਵਿੱਚ ਤੁਹਾਡੀ ਕਾਇਆ ਪਲਟ ਆਪ ਹੋ ਜਾਵੇਗੀ। ਇਹ ਦੇਖਣ 'ਚ ਬਹੁਤ ਛੋਟਾ ਲੱਗਦਾ, ਪਰ ਤੁਸੀਂ ਇੱਕੀ ਦਿਨ ਕਰ ਲਓ। ਇੱਕੀ ਦਿਨ ਕੋਈ ਵੀ ਕੰਮ ਕਰੀਏ, ਉਹ ਆਪਣੀ ਆਦਤ ਤੇ ਸੁਭਾਅ ਦੇ ਵਿੱਚ ਰਚ ਜਾਂਦਾ। ਜਦੋਂ ਆਪਾਂ ਇੱਕੀ ਦਿਨ ਐਵੇਂ ਕਰਾਂਗੇ ਤੇ ਹੌਲੀ ਹੌਲੀ ਆਪਣੀ ਜੀਭ ਤੇ ਵੀ ਸੱਚ ਆ ਜਾਏਗਾ, ਝੂਠ ਤੇ ਝੂਠ ਆਪਣੇ ਘਰੋਂ ਬਾਹਰ ਹੋ ਜਾਵੇਗਾ। ਪਰਮਾਤਮਾ ਦਾ ਜਦੋਂ ਨਾਮ ਆ ਗਿਆ, ਉੱਥੇ ਸਾਰਾ ਕੁਝ ਆ ਜਾਂਦਾ। ਫਿਰ ਆਓ
ਰਲ ਮਿਲ ਵਾਹਿਗੁਰੂ ਵਾਲੇ ਪਾਸੇ।